ਅ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਪੰਜ ਵਿਅਕਤੀ ਸੀਗੇ ਜਿਹੜੇ ਕਿ ਇੱਕ ਉਹਨਾਂ ਕੋਲ ਇੱਕ ਗੱਡੀ ਸੀਗੀ ਉਹਦੀ ਗੱਡੀ ਦੇ ਵਿੱਚ ਸਵਾਰ ਹੋ ਕੇ ਉਹ ਥਾਣਾ ਫਰਮਲ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ ਤੇ ਉਹਨਾਂ ਕੋਲ ਕੁਝ ਸ਼ਾਰਪਾਈਜ਼ ਵਿਪਨ ਵੀ ਸੀਗੇ ਤੇ ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀਗੇ ਸੋ ਅਕੋਰਡਿੰਗਲੀ ਅਸੀਂ ਇਸ ਇਨਫੋਰਮੇਸ਼ਨ ਤੇ ਮੁਕੱਦਮਾ ਨੰਬਰ 117 ਥਾਣਾ ਫਰਮਲ ਦਰਜੇਸ਼ਟਰ ਕੀਤਾ ਅੰਡਰ ਸੈਕਸ਼ਨ 111 ਸਬਸੈਕਸ਼ਨ 3 ਬੀ ਐਨ ਐਸ ਦੇ ਤਹਿਤ ਉਸ ਤੋਂ ਬਾਅਦ ਜਿਹੜੀ ਇਹ ਸਾਡੀ ਟੀਮ ਵੱਲੋਂ ਜਿਹੜੀ ਮੌਕੇ ਦੇ ਉੱਪਰ ਰੇਡ ਕੀਤੀ ਗਈ ਤਾਂ ਇਹ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਮੌਕੇ ਦੇ ਉੱਪਰ ਅਸੀਂ ਗ੍ਰਿਫਤਾਰ ਕੀਤੇ ਜਿਦੇ ਵਿੱਚ ਇਹ ਆਕਾਸ਼ਦੀਪ ਆਸ਼ੂ ਜਿਸ ਦੇ ਉੱਪਰ ਪਹਿਲਾਂ ਤੋਂ 4 ਮੁਕਦਮੇ ਦਰਜ ਨੇ ਤੇ ਖਿਆਲੀ ਵਾਲੇ ਪਿੰਡ ਦਾ ਰਹਿਣ ਵਾਲਾ ਹੈ ਸੈਕੰਡ ਦੋਸ਼ੀ ਸੰਦੀਪ ਸਟੈਲੀ ਇਹਦੇ ਉੱਪਰ 2 ਮੁਕਦਮੇ ਦਰਜ ਨੇ 3rd ਇਜ਼ ਵੀਰ ਦਵਿੰਦਰ ਇਲੀਅਸ ਗੁਰੀ ਇਹਦੇ ਉੱਪਰ 2 ਮੁਕਦਮੇ ਦਰਜ ਨੇ 3rd ਇਜ਼ ਰਾਜ ਚਿਲਕ ਐਂਡ ਰਮਨਦੀਪ ਇਹ ਪੰਜੋ ਜਿਹੜੇ ਦੋਸ਼ੀ ਨੇ ਇਹਨਾਂ ਦੇ ਉੱਪਰ ਵਿੱਚ ਜਿਨ੍ਹਾਂ ਦੇ ਉੱਪਰ ਪਹਿਲਾਂ ਮੁਕਦਮੇ ਦਰਜ ਨੇ ਇਹ ਪੰਜ ਦੋਸ਼ੀ ਜਿਹੜੇ ਸੀਗੇ ਕੱਲ ਇਹ ਸ਼ਾਰਪ ਸ਼ਟ ਵੈਪਨ ਦੇ ਨਾਲ ਅਸੀਂ ਗ੍ਰਿਫਤਾਰ ਕੀਤੇ ਆ ਸੋ ਅਕੋਰਡਿੰਗਲੀ ਅਸੀਂ ਥਾਣਾ ਥਰਮਲ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਬਾਕੀ ਜਿਹੜੀ ਇਹਨਾਂ ਦੀ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਸ ਕਿਸ ਬਾਰਦਾਤ ਨੂੰ ਅੰਜਾਮ ਦਿੱਤਾ